ਅਜਨਾਲਾ ਨੇੜੇ ਸੜਕ ਹਾਦਸੇ ਵਿੱਚ ਛੁੱਟੀ ਆਏ ਫੌਜੀ ਜਵਾਨ ਸਮੇਤ 2 ਦੀ ਹੋਈ ਮੌਤ, 2 ਨੌਜਵਾਨ ਜ਼ਖਮੀ। ਅਜਨਾਲਾ ਸ਼ਹਿਰ ਤੋਂ ਥੋੜੀ ਦੂਰ ਦੋ ਮੋਟਰਸਾਈਕਲ ਦੀ ਹੋਈ ਆਮੋ ਸਾਹਮਣੇ ਟੱਕਰ ਵਿੱਚ ਇੱਕ ਦਿਨ ਪਹਿਲਾਂ ਛੁੱਟੀ ਆਏ ਇੱਕ ਫੌਜੀ ਜਵਾਨ ਸਮੇਤ ਪਿੰਡ ਨੰਗਲ ਵੰਝਾਂਵਾਲਾ ਦੇ ਇੱਕ ਨੌਜਵਾਨ ਦੀ ਦਰਦਨਾਕ ਮੌਤ ਹੋ ਜਾਣ ਦੀ ਖਬਰ ਹੈ, ਜਦਕਿ ਇਸ ਹਾਦਸੇ ਵਿੱਚ ਦੋ ਹੋਰ ਨੌਜਵਾਨ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਹਨ। ਇਸ ਸਮੇਂ ਜੇਰੇ ਇਲਾਜ ਹਨ। ਇਸ ਹਾਦਸੇ ਵਿੱਚ ਇਸ ਦੁਨੀਆ ਨੂੰ ਛੱਡ ਕੇ ਚਲੇ ਜਾਣ ਵਾਲੇ ਫੌਜੀ ਜਵਾਨ ਦੀ ਪਹਿਚਾਣ ਬਰਜਿੰਦਰ ਸਿੰਘ ਅਤੇ ਦੂਸਰੇ ਦੀ ਪਹਿਚਾਣ ਆਕਾਸ਼ ਮਸੀਹ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਹਰਮਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਨੌਜਵਾਨ ਮੋਟਰਸਾਈਕਲ ਤੇ ਸਵਾਰ ਹੋ ਕੇ ਆ ਰਹੇ ਸਨ ਕਿ ਸਾਹਮਣੇ ਪਾਸਿਓਂ ਆਏ ਇੱਕ ਮੋਟਰਸਾਈਕਲ ਸਵਾਰ ਛੁੱਟੀ ਆਏ ਫੌਜੀ ਜਵਾਨ ਨਾਲ ਟੱਕਰ ਹੋ ਗਈ, ਜਿਸ ਦੌਰਾਨ ਦੋ ਦੀ ਮੌਤ ਹੋ ਗਈ ਅਤੇ ਦੋ ਗੰਭੀਰ ਰੂਪ ਵਿੱਚ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਇਲਾਜ ਲਈ ਹਸਪਤਾਲ ਲਿਆਂਦਾ ਗਿਆ ਹੈ।
ਹਾਂਜੀ ਵੀਰ ਜੀ, ਕੀ ਨਾਮ, ਕੀ ਗੱਲ ਹੋਈ ਸਾਰੀ?
ਸਰ, ਮੇਰਾ ਨਾਮ ਹਰਮਨਜੀਤ ਸਿੰਘ ਹੈ, ਮੇਰਾ ਪਿੰਡ ਨੰਗਲ ਵੰਝਾਂ ਵਾਲਾ ਜੀ। ਇਹ ਪਿੰਡ ਸਰ, ਮੇਰੇ ਪਿੰਡ ਦੇ ਤਿੰਨ ਨੌਜਵਾਨ ਹੀ ਮੋਟਰਸਾਈਕਲ ਤੇ ਆ ਰਹੇ ਸੀ। ਇੱਕ ਦੂਸਰੀ ਸਾਈਡ ਤੋਂ ਨੇਪਾਲਾਂ ਦਾ ਕੋਈ ਵਿਚਾਰਾ ਫੌਜੀ ਵੀਰ ਸੀ, ਕੱਲ੍ਹ ਛੁੱਟੀ ਆਇਆ ਜੀ, ਤੇ ਆਹਮੋ ਸਾਹਮਣੇ ਨਾਲ ਟੱਕਰ ਹੋਈ ਮੋਟਰਸਾਈਕਲਾਂ ਦੀ ਦੋਵਾਂ ਦੀ।
ਅੱਛਾ।
ਤੇ ਜਿਹੜਾ ਇੱਕ ਫੌਜੀ ਵੀਰ ਤੇ ਨੇਪਾਲਾਂ ਦਾ, ਉਹਦੀ ਵੀ ਡੈਥ ਹੋ ਗਈ ਮੌਕੇ ਤੇ। ਇੱਕ ਨੰਗਲ ਦਾ ਮੁੰਡਾ ਵਾ ਕਾਸ਼, ਉਹਦੀ ਵਿਚਾਰੇ ਦੀ ਡੈਥ ਹੋ ਗਈ ਆ। ਤੇ ਦੋ ਜਣੇ ਜਿਹੜੇ ਉਹਨਾਂ ਦੀ ਹਾਲਤ ਥੋੜ੍ਹੀ ਕ੍ਰਿਟੀਕਲ ਦੱਸੀ ਜਾ ਰਹੀ ਆ, ਉਹ ਵੀ ਜ਼ੇਰੇ ਇਲਾਜ ਚੱਲ ਰਿਹਾ ਜੀ।
ਪਤਾ ਲੱਗਾ ਕਿਵੇਂ ਟੱਕਰ ਕਿਵੇਂ ਹੋਈ?
ਨਹੀਂ ਸਰ, ਰਾਤ ਦਾ ਹਨੇਰੇ ਕਰਕੇ, ਕਿਉਂਕਿ ਲੇਟ ਨਾਈਟ ਹੀ ਕੰਮ ਹੋਇਆ ਸਾਰਾ ਇਹ, ਤੇ ਇਹਦੇ ਕਰਕੇ ਸਾਨੂੰ ਨਹੀਂ ਪਤਾ, ਜ਼ਿਆਦਾ ਨੌਲੇਜ ਨਹੀਂ ਹੈਗੀ ਕਿ ਕੀ ਹੋਇਆ ਕੀ ਨਹੀਂ।
ਅੱਛਾ। ਮੋਟਰਸਾਈਕਲ ਦੀ ਟੱਕਰ ਹੋਈ ਆਪਸ ਵਿੱਚ?
ਹਾਂਜੀ, ਮੋਟਰਸਾਈਕਲ ਚੱਕਰ ਹੋਈ।
ਦੂਸਰੇ ਵੀਰਾਂ ਦਾ ਕੀ ਹਾਲ ਹੈ ਜਿਹੜੇ?
ਹਾਂਜੀ, ਇੱਕ ਉਹ ਦੋਵੇਂ ਜਣੇ ਉਹਨਾਂ ਦੀ ਹਾਲਤ ਸੀਰੀਅਸ ਆ। ਇੱਕ ਦੀ ਤਾਂ ਆਪਣਾ ਲੱਤ ਟੁੱਟ ਗਈ ਆ ਮੁੰਡੇ ਦੀ, ਉਹ ਸੀਜਨ ਹਸਪੀਟਲ 'ਚ ਆ, ਤੇ ਦੂਸਰਾ ਵੀ ਲਾਗੇ ਇੱਕ ਕਲੀਨਿਕ ਉੱਥੇ ਆ ਜੀ, ਤੇ ਉਹਦੀ ਵੀ ਇੱਥੇ ਲਿਆ ਰਹੇ ਉਹਨਾਂ ਨੂੰ।
ਇਹ ਵੀਰ ਜੀ, ਕੀ ਨਾਂ, ਕੀ ਗੱਲਬਾਤ ਹੋਈ ਜੀ?
ਗੱਲ ਇਦਾਂ ਹੋਈ ਆ ਵੀ ਜਦੋਂ ਅਸੀਂ ਮੈਂ ਤੇ ਪਿੰਡ ਬੈਠਾ ਸਾਂ ਤੇ ਰਸਤੇ 'ਚ ਇਹ ਜਾਣ ਮੁੰਡੇ ਸਾਡੇ ਆਉਣ ਡੇ ਸੀ ਨੰਗਲੋਂ, ਤੇ ਉਹ ਵੀ ਕਿਤੇ ਜਾਣ ਡਿਆ, ਪਤਾ ਨਹੀਂ ਆਹਮੋ ਸਾਹਮਣੇ ਕਿਤੇ ਵੱਜ ਗਿਆ। ਤੇ ਸਾਨੂੰ ਜਦੋਂ ਪਤਾ ਲੱਗਾ ਵੀ ਆਹ ਗੱਲ ਹੋ ਗਈ ਆ, ਤੇ ਮੈਂ ਤੇ ਰੋਟੀ ਪਾ ਕੇ ਲੱਗਾ ਖਾਣ, ਤੇ ਮੈਨੂੰ ਜਦੋਂ ਪਤਾ ਲੱਗਾ ਮੈਂ ਸਭ ਕੁਛ ਉੱਥੇ ਛੱਡ ਕੇ ਤੇ ਭੱਜ ਉੱਠਾਂ। ਆਣ ਕੇ ਵੇਖਿਆ ਤੇ ਸਾਡੇ ਮੁੰਡੇ ਦੀ ਵੀ ਡੈਥ ਹੋ ਗਈ। ਉਹ ਤੇ ਪਹਿਲੋਂ ਦਾ ਸੁਣਿਆ ਸੀ ਵੀ ਉਹਦੀ ਵੀ ਉੱਥੇ ਡੈਥ ਹੋ ਗਈ ਆ, ਤੇ ਜਦੋਂ ਆਣ ਕੇ ਵੇਖਿਆ ਤੇ ਸਾਡਾ ਮੁੰਡਾ ਵੀ ਡੈਥ ਹੋ ਗਈ ਉਹਦੇ ਨਾਲ ਹੀ। ਤੇ ਇੱਕ ਜ਼ਖਮੀ ਹੋਇਆ, ਉਹਦੀ ਲੱਤ ਟੁੱਟੀ ਦੋ ਥਾਵਾਂ ਤੋਂ।
ਜ਼ਖਮੀ ਵੀ ਹੋਏ ਕੋਈ? ਅੱਛਾ, ਕੀ ਨਾਂ ਸੀ ਤੇ ਉਮਰ ਕਿੰਨੀ ਸੀ ਇਹਦੀ ਵੀਰ ਜੀ? ਕੀ ਕਰਦਾ ਕੀ ਸੀ, ਕੰਮ ਕੀ ਕਰਦਾ ਸੀ ਇਹ?
ਇਹਦੀ ਉਮਰ ਕੰਮ ਦਿਹਾੜੀ ਦਾ ਹੀ, ਝੋਨਾ ਝਾਨਾ ਲਾਉਣ ਡੇ, ਝੋਨਾ ਝਾਨਾ ਲਾਉਂਦੇ ਲਾਉਂਦੇ ਐ ਨੂੰ ਆ ਗਏ ਵੀ ਸਵੇਰੇ ਕਿਤੇ ਜਾਣਾ ਸੀ ਇਹਨਾਂ ਨੇ, ਤੇ ਆਂਦੇ ਵਾਲ ਵੂਲ ਘਟਾਉਣ ਚੱਲੇ ਆ, ਤੇ ਹਨੇਰਾ ਹੋਣ ਕਰਕੇ ਜਾਂ ਰੱਬ ਜਾਣੇ ਕੀ ਗੱਲ।
ਅੱਛਾ। ਕਿੰਨੇ ਭੈਣ ਭਰਾ ਸੀ ਇਹ?
ਇਹ ਚਾਰ ਭਰਾ ਨੇ, ਦੋ ਇੱਕ ਇਹ ਤੋਂ ਵੱਡਾ ਆ, ਦੋ ਛੋਟੇ ਆ।
ਠੀਕ ਠੀਕ।
ਹਾਂਜੀ।
ਹਾਂ ਸਰ, ਐਕਸੀਡੈਂਟ ਹੋਇਆ, ਕੀ ਮਾਮਲਾ ਸਰ ਜੀ?
ਇਹਦੇ ਵਿੱਚ ਦੋ ਮੋਟਰਸਾਈਕਲਾਂ ਦੀ ਆਪਸ ਵਿੱਚ ਟੱਕਰ ਹੋਈ ਆ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਆ, ਮੇਰੀ ਪੁਲਿਸ ਪਾਰਟੀ ਮੌਕੇ ਤੇ ਆ। ਉਹਦੇ 'ਚ ਇੰਨਾ ਪਤਾ ਲੱਗਾ ਕਿ ਦੋ ਮੁੰਡੇ ਆ ਕਾਫੀ ਜ਼ਿਆਦਾ ਸੀਰੀਅਸ ਇੰਜਰਡ ਨੇ, ਸ਼ਾਇਦ ਉਹਦੇ ਚੋਂ ਇੱਕ ਦੀ ਡੈਥ ਹੋ ਗਈ ਆ। ਬਾਕੀ ਜਾ ਕੇ ਮੌਕੇ ਤੇ ਐਟ the spot ਦੇਖ ਲੈਂਦੇ ਆ ਤੇ ਸਾਡੀ ਕਾਨੂੰਨੀ ਕਾਰਵਾਈ ਚੱਲ ਰਹੀ ਹੈ।
ਕੋਈ ਪਤਾ ਲੱਗਾ ਫੌਜੀ ਜਵਾਨ ਦੀ ਵੀ ਡੈਥ ਹੋਈ ਹੈ ਕਿ ਜੀ?
ਆਹਾਂ, ਉਹ ਦੇਖਦੇ ਆ ਜੀ ਮੌਕੇ ਤੇ ਜੀ, ਸਾਡੇ ਗਏ ਨੇ ਦੋਨੋਂ, ਦੋ ਟੀਮਾਂ ਮੈਂ ਭੇਜੀਆਂ ਜੀ ਅਲੱਗ-ਅਲੱਗ ਜਗ੍ਹਾ ਤੇ, ਉਹ ਦੇਖ ਰਹੀਆਂ।